ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਭਣਾਂ ਤੇ ਇੱਕ ਬਿਲਕੁਲ ਹੁਣੇ ਹੀ ਸੂਈ ਆ, ਜਿਹੜੀ ਹਜੇ ਥੋੜਾ ਕੁ ਚਿਰ ਹੋਇਆ ਸੂਈ ਨੂੰ, ਅੱਜ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਵਿਕ ਗਿਆ ਮਾਲ ਪਹਿਲਾਂ ਫਿਰ?
ਮਾਲ ਤੇ ਵੀਰ ਜੀ ਅੱਧੇ ਪੌਣੇ ਘੰਟੇ 'ਚ ਵਿਕ ਗਿਆ। ਵੀਡੀਓ ਪੈਂਦੀਆਂ ਸਾਰੀ ਸਹੀ।
ਠੀਕ ਆ। ਠੀਕ ਆ।
ਵਹਿੜਾਂ ਹੀ ਚੰਗੀਆਂ ਸੀ, ਰੇਟ ਵੀ ਆਪਾਂ ਜਾਇਜ਼ ਹੀ ਕੀਤੇ ਸੀ ਉਦੋਂ।
ਅੱਜ ਵੀ ਜਾਇਜ਼ ਹੀ ਆ?
ਅੱਜ ਵੀ ਜਾਇਜ਼ ਹੀ ਕਰ ਦੇਣੇ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ। ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ?
ਹਾਂਜੀ। ਇਹ ਵੀਰ ਜੀ ਮਨੇਰੇ 2 ਵਜੇ ਸੂਈ ਵੈੜ।
ਥਣ ਦੇਖ ਸਕਦੇ ਤੇ
ਉਹ ਜੇਰ ਪਾਤੀ, ਜੇਰ ਉਹ ਪਈ ਵੀਰ ਜੀ।
ਬਾਕੀ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ। ਮਗਰ ਕੀ ਜੇ ਵੀਰ ਜੀ?
ਮਗਰ ਵੀਰ ਜੀ ਵੱਛਾ ਜਿਹਾ ਵੇਖੋ, ਗਿੱਲਾ ਨਾੜੂ ਜਿਹਾ ਵੇਖੋ।
ਠੀਕ ਹੈ।
ਹਾਂਜੀ।
ਇਹ ਪੁੜੇ ਵੀ ਨਹੀਂ ਚੁੱਕੇ, ਜੇਰ ਤੁਹਾਨੂੰ ਦਿਖਾ ਆ 6 ਵਜੇ ਜਿਹੜੀ ਕਹਿੰਦੇ ਕਿ ਜੇਰ ਸਵੇਰੇ ਪਾਤੀ ਸੀ ਤੇ ਅੱਜ ਰਾਤ ਹੀ ਸੂਈ ਆ।
ਪੁੜੇ ਵੀ ਆਵੇ ਪਾਤੀ ਨੇ 6 ਵਜੇ ਵੀਰ ਜੀ ਜੇਰ ਪਾਈ।
ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਜੀ ਐਤਕੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਪਿਛਲੇ ਸੂਏ ਤੇ ਉਹ ਆਂਦੇ ਵੀ 14 ਕਿਲੋ ਆਪਾਂ ਚੋਂਦੇ ਰਹੇ ਹਾਂ।
ਅੱਛਾ।
ਦੁੱਧ ਤੇ ਵੀਰ ਜੀ ਲੈਣਾ ਸੇਵਾ ਦਾ। ਅਸੀਂ ਵੀ ਨਹੀਂ ਕਹਿ ਸਕਦੇ ਅਸੀਂ ਕਿਹੜੇ ਵੀ ਆਪ ਚੋ ਕੇ ਆਏ ਆ।
ਹਾਂਜੀ ਹਾਂਜੀ।
ਅਸੀਂ ਵੀ ਜਿੰਜ ਪਿਛਲੇ ਘਰ ਵਾਲਿਆਂ ਆਖਿਆ ਤੇ ਉਂਝ ਹੀ ਅਸੀਂ ਆਖ ਦੇਣਾ।
ਹਾਂਜੀ ਹਾਂਜੀ। ਹਾਂਜੀ।
ਬਾਕੀ ਵੀਰ ਜੀ ਵੱਛੀ ਚੰਗੀ ਆ ਤੇ ਵੇਖੋ ਕਿੰਜ ਗੁੱਟ ਗੁੱਟ ਤੇ ਥਣ ਲੱਗਾ ਵੱਛੀ ਨੂੰ।
ਠੀਕ ਹੈ। ਬਾਕੀ ਇਹ ਆ ਕਿ ਚੰਗੀ ਤਿਆਰ ਹੋਈ ਥੱਲੇ।
ਆਹ ਵੇਖੋ ਕਿੰਨੀ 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 ਵੀਰ ਜੀ ਬਾਹਰ ਆਉਂਦੀ ਵੱਛੀ ਆ ਵੇਖੋ, ਚੰਗੀ ਤਿਆਰ ਹੋਈ ਵੱਛੀ। ਤੇ ਹਜੇ ਵੀਰ ਜੀ ਇਹ ਮੈਂ 6 ਵਜੇ ਜਦੋਂ ਜੇਰ ਤੁਹਾਨੂੰ ਪਤਾ ਪਾ ਦਿੰਦਾ ਨਾ ਪਸ਼ੂ, ਫਿਰ ਚੋਲੀ ਦਾ 2-2.5 ਕਿਲੋ ਡੰਗਰ ਸੌਖਾ ਬਹਿ ਜਾਂਦਾ ਜਰਾ ਕੁ।
ਹਾਂਜੀ। ਠੀਕ, ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ।
ਇਹ ਤੇ ਧਾਰਾਂ ਹੀ ਮਾਰੀਆਂ ਹੋਣੀਆਂ ਇਹਦੀਆਂ।
ਹਜੇ ਤਾਂ ਧਾਰਾਂ ਨਹੀਂ ਵੀਰ ਜੀ, 2 ਕਿਲੋ ਚੋਇਆ ਮੈਂ। ਹਾਂਜੀ ਹਾਂਜੀ।
ਠੀਕ ਆ। ਚਲੋ।
ਦੁੱਧ ਦੇ ਵਿੱਚ ਜੀ ਹਜੇ 4 ਦਿਨ ਰਾਸ਼ਨ ਖਾਊਗੀ ਤੇ ਫਿਰ ਦੁੱਧ ਤੇ ਆਊਗੀ ਪੂਰੀ।
ਠੀਕ ਆ।
ਹਾਂਜੀ ਹਾਂਜੀ।
2 ਕਿਲੋ ਜਿਹੜਾ ਕਹਿੰਦੇ ਕਿ ਚੋਇਆ ਹਜੇ ਬਸ।
ਹਜੇ ਤੁਹਾਨੂੰ ਪਤਾ ਸਾਫ ਨਹੀਂ ਨਾ ਹੋਣੀ 2-3 ਦਿਨ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਕੱਦ ਕੁੱਦ ਤੋਂ ਵੀਰ ਜੀ ਕੋਈ ਅੰਦਾਜ਼ਾ ਲਾ ਲੇ ਵੀਰ।
ਲੈ ਜਾਓ ਜੀ।
ਬਾਕੀ ਬੱਚੇ ਦਾ ਵੀਰ ਜੀ ਬੜਾ ਕਰਦੀ ਆ ਵੇਖੋ, ਛਿੱਗੀ ਛਿੱਗੀ ਹੁੰਦੀ ਆ ਵੀਰ ਜੀ।
ਬਾਕੀ ਹੈਗੀ ਕ੍ਰੋਸ ਚ। ਕਿੰਨੇ ਦੰਦ?
ਆ ਵੇਖੋ ਪੂਰੀ ਕੰਨੀ ਬਰਾਬਰ ਨਹੀਂ ਕੀਤੀ।
ਆ ਦੇਖ ਸਕਦੇ, ਛਿੱਗੀ ਦੇ ਅਜੇ ਬਰਾਬਰ ਨਹੀਂ ਕੀਤੀ।
ਆਹ ਕੰਨੀਆਂ ਖਲੋਤੀਆਂ ਛੋਟੀਆਂ ਉਦੋਂ ਦੁੱਧ ਦੰਦ ਦੰਦੀਆਂ ਖਲੋਤੀਆਂ ਪਾਸੇ ਵਾਲੀਆਂ ਵੇਖੋ।
ਆ ਦੇਖ ਸਕਦੇ। ਠੀਕ ਹੈ ਜੀ, ਲੈ ਜਾਓ ਜੀ। ਛਿੱਗੀ ਦੇ ਅਜੇ ਬਰਾਬਰ ਦਈ ਆ ਕਰਨ, ਅੰਦਰ ਨੂੰ ਥੋੜਾ ਤੇਜ਼ ਜਾਂਦੀ ਬੱਚੇ ਵੱਲ ਨੂੰ।
ਸੂਈ ਹੈ ਨਾ ਵੀਰ ਜੀ, ਤਾਜ਼ੀ ਹੈ ਜੀ।
ਇਹ ਅੱਜ ਹੀ ਸੂਈ ਆ, ਉਹਦੇ ਕਰਕੇ ਫਿਰ ਥੋੜਾ ਜਿਹਾ ਵੱਧ ਕਰਦੀ ਆ।
ਨਾ ਮਾਰ, ਬੱਚੇ ਕਰਕੇ ਕਰਨਾ ਹੀ ਆ।
ਜੇਰ ਜੂਰ ਜੀ ਵੀਰ ਜੀ ਪ੍ਰੋਪਰ ਪਾਤੀ ਇਸੇ ਕਰਕੇ ਰੱਖੀ ਵੀਡੀਓ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਅੱਜ ਕਰ ਹੀ ਨਿੱਕੇ ਨਿੱਕੇ ਦੇਣੇ ਆ ਤੇ ਚੀਜ਼ ਵੀ ਚੰਗੀ ਤੇ ਮੁੱਲ ਵੀ ਨਿੱਕੇ ਨਿੱਕੇ।
ਛੋਟੇ ਛੋਟੇ ਕਰ। ਅੱਛਾ,
45,000 ਨਾ ਕਰ ਦਈਏ ਪੂਰਾ।
ਨਹੀਂ ਵਿੱਚੋਂ ਕਰੀਏ ਮਾਣ ਤਾਨ।
ਮਾਨ ਤਾਨ ਵੇਖ ਲਓ, ਵੱਛੀ ਵੀ ਚੰਗੀ, ਥਣ ਥੁਣ ਵੇਖੋ ਕਿੱਡਾ ਲੰਮਾ ਲੱਗਾ ਵੱਛੀ ਨੂੰ।
ਠੀਕ ਆ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ?
40 ਦੀ ਦੇ ਦਈਏ ਪੂਰੇ ਦੀ।
ਅੱਛਾ, 40,000 ਦੀ ਵਿੱਚੋਂ।
2000 ਹੀ ਛੱਡ ਦਈਏ ਪੂਰਾ, 38 ਦੀ ਦੇ ਦਈਏ।
ਅੱਛਾ, 38,000 ਦੀ ਦੇ ਦੇਣੀ ਆ।
ਹਾਂਜੀ, 38 ਜੇ ਕੋਈ ਨਹੀਂ ਮਾਨ ਤਾਨ ਕਰਦਾ ਕੋਈ ਵੀਰ ਭਰਾ ਫੋਨ ਲਾਵੇ।
ਠੀਕ, ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਜਰਸੀ ਬੜੀ ਪਿਆਰੀ ਜੀ ਤੁਹਾਡੇ ਮਗਰ।
ਜਰਸੀ ਵੀਰ ਜੀ ਪੰਜਾਬ ਵਾਲੀ, ਇਹ ਆਈ ਹੈ ਵੀਰ ਜੀ ਫਾਰਮ ਚੋਂ ਵੱਛੀ।
ਠੀਕ ਹੈ, ਠੀਕ ਹੈ। ਥਣ ਦਿਖਾਈਏ ਤੇ ਤੁਹਾਨੂੰ ਲੱਗ
ਇਹ ਥਣ ਥੁਣ ਵੇਖੋ ਕਿੱਡਾ ਲੰਮਾ ਲੱਗਾ ਵੇਖੋ।
ਥਣ ਬੜਾ ਪਿਆਰਾ ਵਾ, ਚੰਗੇ ਗੈਪ ਤੇ ਥਣ ਜਿਹੜਾ ਤੇ ਚੰਗੀ ਤਿਆਰ ਹੋਣੀ ਆ।
ਹਾਂਜੀ,
ਪਿੱਛੇ ਵੀ ਹਵਾਨਾ ਆਪਾਂ ਦੇਖ ਸਕਦੇ ਆ।
ਬਾਕੀ ਵੀਰ ਜੀ ਠੰਡੀ ਧੀਰੀ ਵੱਛੀ ਆ ਵੇਖੋ। ਮਾੜਾ ਮੋਟਾ ਪਰ ਕੈਮਰੇ ਤੋਂ ਤੁਹਾਨੂੰ ਪਤਾ ਥੋੜਾ ਜਿਹਾ ਕਰ ਜਾਂਦਾ।
ਉਸ ਤਰ੍ਹਾਂ ਕਈ ਵਾਰੀ ਥੋੜਾ ਪਤਾ ਪਸ਼ੂ ਡਰ ਜਾਂਦਾ ਵਾ ਇੱਕਦਮ।
ਵੇਖੋ ਇਹ ਢਿੱਲਾਂ ਢੁੱਲਾਂ ਵੀਰ ਜੀ ਬਹੁਤ ਆ ਚੱਡੇ ਜਾ।
ਠੀਕ ਆ, ਜਿੰਨੀ ਤਿਆਰ ਹੋਣੀ ਪਛਾਣ ਨੂੰ ਤਿਆਰ ਹੋਣੀ ਹੈ ਸਾਰੇ।
ਹਾਂਜੀ, ਹਜੇ ਤਿਆਰ ਹੋਣੀ ਵੇਲੋ, ਕੋਈ ਵੀਰ ਜੀ ਪੁੜਾ ਨਹੀਂ ਜੇ ਸੁੱਟਿਆ ਹੋਇਆ ਜੀ।
ਤੇ 20 ਤਰੀਕ ਨੂੰ ਦਿਨ ਪੂਰੇ ਹੋਣੇ ਵੀਰ ਜੀ ਇਹਦੇ।
ਅੱਛਾ,
ਹਾਂਜੀ,
ਉੱਤੇ ਦਿਨ ਲੈ ਜੇ, 2 ਲੈ ਜੇ, 4 ਲੈ ਜੇ, 20 ਤਰੀਕ ਨੂੰ ਫੇਰ ਦਿਨ ਪੂਰੇ ਹੋਣੇ ਜੀ।
20 ਤਰੀਕ ਨੂੰ ਵੀਰ ਜੀ ਉਹਨਾਂ ਦੱਸਿਆ ਵੀ ਦੇਣੇ ਤੇ ਪੂਰੇ ਹੋਣੀ ਆ।
ਠੀਕ ਹੈ ਜੀ।
ਪਹਿਲਾਂ ਵੀ ਸੂ ਸਕਦੀ ਤੇ ਬਾਅਦ ਚ ਵੀ ਸੂ ਸਕਦੀ 20 ਤਰੀਕ ਨੂੰ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਉਹਦੇ ਆਂਦੇ ਆਪਾਂ ਚੋਇਆ ਵਾ 16-17 ਕਿਲੋ ਪਿਛਲੀ ਵਾਰ।
ਅੱਛਾ,
ਹਾਂਜੀ, ਦੁੱਧ ਤੇ ਵੀਰ ਜੀ ਤੁਹਾਨੂੰ ਅੱਗੇ ਵੀ ਦੱਸਿਆ ਸੇਵਾ ਦਾ ਲੈਣਾ ਹਰ ਇੱਕ ਨੇ ਭੈਣ ਭਰਾ ਨੇ।
ਹਾਂਜੀ ਹਾਂਜੀ।
ਹਾਂਜੀ, ਦੁੱਧ ਵੱਧ ਵੀ ਚਵਾ ਸਕਦਾ, ਸੇਵਾ ਦੇ ਹਿਸਾਬ ਨਾਲ ਹੀ ਚਵਾਉਣਾ ਹਰ ਇੱਕ ਨੇ।
ਤਿਆਰ ਕੇ ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਤੁਹਾਡੇ ਸਾਹਮਣੇ ਹੀ ਆ, ਅਜੇ ਤਿਆਰ ਹੋਣੀ ਆ। ਬਾਕੀ ਗੱਭਣ ਪਸ਼ੂ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਪੱਖੋਂ ਚੰਗੀ ਆ, HF ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ।
ਬਾਕੀ ਵੀਰ ਜੀ ਫੇਸ ਕੁਆਲਿਟੀ ਵੇਖੋ, ਕੁਆਲਿਟੀ ਵੇਖੋ ਤੁਸੀਂ। ਹਾਂਜੀ, ਇਹ ਵੀਰ ਜੀ HF ਦੀ HF ਤੇ ਜਰਸੀ ਦੀ ਜਰਸੀ ਜੀ।
ਠੀਕ ਹੈ ਜੀ,
ਹਾਂਜੀ, ਕੱਦ ਵੀਰ ਜੀ ਪੂਰਾ HF ਨਾਲ ਦਾ ਵੱਛੀ ਦਾ।
ਤੇ ਪੱਕੇ ਥਾਂ ਕਰਕੇ ਪੈਰ ਘਸ ਜਾਂਦੇ ਡੰਗਰਾਂ ਦੇ ਭਾਈ।
ਇਹ ਵੀਰ ਜੀ ਆਈ ਹੈ ਪੱਕੇ ਥਾਂ ਤੋਂ ਥੋੜੀ ਜਿਹੀ। ਆਹ ਵੇਖੋ ਵੀਰ ਜੀ ਬੋਦੀ ਵੇਖੋ, ਆਹ ਵੇਖੋ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਲੈ ਜਿਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਇਹਦਾ ਵੀ ਜਾਇਜ਼ ਹੀ ਕਰਦੀ ਏ।
ਕਿੰਨਾ?
ਜਿੰਨੀ ਦੇ ਵੀਰ ਜੀ ਜਾਤ ਬਰੀਡ ਚ ਆ, ਪੂਰਾ ਫੁੱਲ ਸਾਈਜ਼ ਕੱਦ ਆ।
ਹਾਂਜੀ ਹਾਂਜੀ
ਇਹ ਤੁਹਾਨੂੰ ਪਤਾ ਛੋਟੀ ਜਰਸੀ ਤੇ ਬੜੀ ਲੱਭ ਜਾਂਦੀ ਆ, ਵੱਡੀ ਥੋੜੀ ਘੱਟ ਲੱਭਦੀ ਜੇ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਬਾਕੀ ਬੋਡੀ ਸਟਰਕਚਰ ਵਿੱਚ ਜੀ ਬਹੁਤ ਭਾਰਾ ਤੇ ਨਿੱਗਰ ਵੱਛੀ ਆ।
ਹਾਂਜੀ
ਬਾਕੀ ਨਹੀਂ ਤੇ ਜਰਸੀਆਂ ਨੂੰ ਥਣ ਛੋਟਾ ਹੁੰਦਾ, ਥਣ ਵੇਖੋ ਕਿੱਡਾ ਕਿੱਡਾ ਲੰਮਾ ਲੱਗਾ ਵੱਛੀ।
ਹਾਂਜੀ ਹਾਂਜੀ।
ਹਾਂਜੀ, 55 ਦੀ ਦੇ ਦਈਏ।
ਦੇਣੀ ਕਿੰਨੇ ਦੀ ਆਪਾਂ ਇਹ? ਨਹੀਂ, ਹੋਰ ਕਰੀਏ ਮਾਨ।
ਪੂਰੇ 48 ਦੀ ਦੇ ਦਈਏ ਫਿਰ।
ਅੱਛਾ, 48,000 ਦੀ। ਹੈਗੀ ਕੋਈ ਹਜ਼ਾਰ ਖੰਡ ਦੀ ਕਸਰ?
46 ਦੀ ਦੇ ਦਈਏ ਮੈਂ ਤਾਂ।
ਅੱਛਾ, 46,000 ਦੀ।
ਹਾਂਜੀ,
ਜੈਸ ਨੋ ਜਾਂ 46,000?
ਕੋਈ ਨਹੀਂ, ਮਾਨ ਤਾਨ ਕਰਦਾ ਕੋਈ ਵੀਰ ਭਰਾ ਫੋਨ ਲਾਵੇ।
ਕੋ ਫੋਨ ਲਾਵੇ ਕਰੇ।
ਬਾਕੀ ਵੀਰ ਜੀ ਜੇ ਆਪਾਂ ਪੂਰੀ ਤਿਆਰ ਕਰਕੇ ਮੰਨ ਲਓ 5-7 ਦਿਨਾਂ ਦੀ ਕੱਚੀ ਦਹਾਂ ਦੀ ਤੇ ਪੂਰੀ ਆਪਾਂ ਤਿਆਰ ਕਰਕੇ ਵੇਚੀਏ ਫਿਰ ਵੀਰ ਜੀ ਵੱਧ ਅੱਜ ਦਾ ਮੁੱਲ ਇਹ ਆ, ਫਿਰ ਵੱਧ ਵੇਚਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਵੀਰ
ਠੀਕ।
ਵੀਰ ਜੀ ਤਿਆਰ,
ਜਿਹੜੇ ਵੀਰ ਭਰਾ ਨੂੰ ਵੀਰ ਜੀ ਪਰਖ ਹੋਈ ਨਾ, ਉਹਨੇ ਆਟੋਮੈਟਿਕ ਹੀ ਵੇਖ ਕੇ ਹੀ ਤਜਰਬਾ ਕਰ ਲੈਣਾ ਵੱਛੀ ਦਾ ਵੀ ਵੱਛੀ ਹੈਗੀ।
ਹਾਂਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ।
ਪਰ ਵੀਰ ਜੀ ਉਹਦਾ ਤਿਆਰ ਹੋਵੇ ਤੁਹਾਨੂੰ ਵੀ ਪਤਾ ਵੀ 70-75 ਹਜ਼ਾਰ ਰੁਪਈਏ ਦੀ ਆ, ਵੱਧ ਹੋਊਗੀ ਘੱਟ ਨਹੀਂ ਹੈਗੀ, ਪਰ ਬਾਕੀ ਵੇਖੋ ਜਾਤ ਪਾਤ ਕਿੰਨੀ ਆ, ਠੀਕ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਬਾਕੀ ਫਿਰ ਵੀ ਭੈਣ ਭਰਾਵਾਂ ਦਾ ਮਾਣ ਕਰਦੇ ਆ ਵੀ ਚਲੋ ਕੋਈ ਨਹੀਂ, ਜੇ ਮਾਲ ਚੰਗਾ ਵਾ ਤੇ ਜੇ ਪੈਸੇ ਮੰਗੀ ਦੇ ਆ ਤੇ ਅਸੀਂ ਉਹ
ਠੀਕ ਹੈ ਜੀ।
ਥੋੜਾ ਜਿਹਾ ਮਾਰਜਨ ਰੱਖ ਕੇ ਵੀਰ ਜੀ ਗੱਲ ਕਰੀਦੀ ਆ ਵੀ ਚੱਲ ਗਾਂਹ ਵੀ ਕੋਈ
ਵੀ ਨਹੀਂ ਥੋੜਾ ਰੱਖੀਦਾ ਚਾਹ ਪਾਣੀ।
ਠੀਕ ਹੈ ਜੀ।
ਵੀਰ ਭਰਾ ਵੇਚਣ ਵਾਲਾ ਲੈ ਜੇ, ਉਹਨੂੰ ਵੀ ਜਲ ਪਾਣੀ ਮਿਲੇ। ਹੁਣ ਵੀਰ ਜੀ ਉਹਦਾ ਤਿੰਨ ਵੈੜਾਂ ਤਿੰਨੇ ਵੀ ਗਈਆਂ ਵੱਛੀਆਂ।
ਬਾਕੀ ਆ ਮਾਰੋ ਵੀਰ ਜੀ, ਆ ਵੇਖੋ
ਠੀਕ ਹੈ।
ਹਾਂਜੀ ਹਾਂਜੀ
ਹੁਣ ਹੀ ਵੇਖੋ ਕਿੰਨੀ ਬਾਹਰ ਚੀੜ ਆਉਣ ਡਿਆ ਥਣਾਂ 'ਚ, ਸ਼ਹਿਦ ਹੀ ਆਉਣ ਡਿਆ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਵੇਖੋ ਥਣ ਥੁਣ ਕਿੱਡਾ ਸੋਹਣਾ ਲੱਗਾ।
ਤੇ ਹੁਣ ਜਿਹੜੀ ਆਪਾਂ ਦਿਖਾਉਣੀ ਆ ਤੀਸਰੇ ਨੰਬਰ ਤੇ, ਇਹਦਾ ਕਿੰਨਾ ਸੂਆ ਜੀ ਵੀਰ ਜੀ?
ਇਹ ਪਹਿਲਣ ਵੀਰ ਜੀ,
ਇਹ ਥੋੜੀ ਕੱਚੀ ਜਾਪਦੀ ਹੈ ਜੀ।
ਇਹ ਵੀਰ ਜੀ ਖੜਦੀ ਜੇ 20 ਕੁ ਦਿਨ ਖੜਦੀ ਜੇ।
ਠੀਕ ਆ।
ਕੋਈ 20 ਲਾ ਲੇ, ਕੋਈ ਮਹੀਨਾ ਲਾ ਲੇ, ਆਪਣੀ ਮਰਜ਼ੀ ਨਾਲ ਲਾ ਲੇ, ਐਵੇਂ ਅਸੀਂ ਝੂਠ ਮਾਰੀ ਜਾਈਏ।
ਹਾਂਜੀ ਹਾਂਜੀ, ਮਹੀਨਾ ਨਾਲੇ ਉਹ ਵੀਰ ਜੀ ਆਪਣੀ ਕੋਈ ਸਮਝ ਕਰੇ, ਮਹੀਨੇ ਤੋਂ ਅੰਦਰ ਵੀ ਸੂ ਸਕਦੀ ਤੇ ਪਹਿਲਾਂ ਵੀ ਸੂ ਸਕਦੀ ਹੈ, ਬਾਅਦ ਵੀ ਸੂ ਸਕਦੀ।
ਤੋਰ ਦੋ। ਠੀਕ ਹੈ ਜੀ।
ਹਾਂਜੀ,
ਇਹ ਵੀ ਵੀਰ ਜੀ ਦੰਦਾ ਜੀ ਆ ਹੁਣ ਵਹਿਣਾ ਤਿੰਨ ਆ, ਸਵੇਰੇ ਦੋ ਵੇਚੀਆਂ ਜੀ, ਇੱਕ ਉਧਰ ਜੇ ਇੱਕ ਲੱਦ ਕੇ ਘੱਲਦੀ ਜੀ।
ਮਹੀਨੇ ਦੇ ਲਾਗੇ ਬੰਨੇ ਟਾਈਮ ਖੜਦੇ। ਠੀਕ ਆ। ਠੀਕ ਹੈ ਜੀ।
ਆ ਪੰਜ ਪਾਉਣੀਆਂ ਸੀ ਉਧਰੋਂ, ਇਹ ਵੱਛੀ ਨਹੀਂ ਪਾਉਣੀ ਹੈਗੀ, ਪਰ ਹੁਣ ਅਸੀਂ ਆਖਿਆ ਚੱਲ ਵੀਰ ਨੂੰ ਸੱਦਿਆ ਵਾ।
ਇਹ ਵੀਰ ਜੀ ਤਿਆਰ ਕਰਕੇ ਪਾਉਣੀ, ਮੈਂ ਕਿਹਾ ਚੱਲ ਪਾ ਦਿੰਨੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਫਿਰ ਤੁਹਾਡੇ ਆਉਣ ਤੋਂ ਪਹਿਲਾਂ ਹੀ ਵਹਿੜਾਂ ਸੇਲ ਹੋ ਗਿਆ। ਬਾਕੀ ਵੀਰ ਜੀ ਵਹਿੜ ਦਾ ਨਖਰਾ ਬਹੁਤ ਆ, ਨਾ ਜੇ ਬੜੇ ਕਰਦੀ ਵੱਛੀ।
ਹਾਂਜੀ ਹਾਂਜੀ। ਠੀਕ ਆ।
ਵੇਲ ਵੇਖੋ ਕਿੰਨੀ ਵੱਛੀ ਦੀ, ਵੇਖੋ
ਚਲੋ ਅੱਜ ਲਿਆਓ।
ਮਾਲ ਹੀ ਨਖਰੇ ਵਾਲਾ ਲਿਆਉਣਾ ਤੇ।
ਠੀਕ ਆ।
ਹਾਂਜੀ ਹਾਂਜੀ, ਮਾਲ ਵੀ ਜੀ ਜ਼ਿਆਦਾ ਗੱਬਣ ਤੇ ਜਾਂ ਇੱਕ ਦੋ ਦਿਨਾਂ ਦਾ ਸੂਆ ਹੀ ਲਿਆਉਣਾ।
ਠੀਕ ਆ।
ਹਾਂਜੀ,
ਉਹ ਲੋਕ ਗਲਤ ਕੰਮ ਕਰ ਜਾਂਦੇ ਆ, ਕੀ ਕਰੀਏ, ਡਰ ਆਉਂਦਾ ਆ ਵੀ।
ਬਾਕੀ ਵੀਰ ਜੀ ਜ਼ਿਆਦੇ ਵੀਰ ਭਰਾ ਮੰਗਦੇ ਆ ਗੱਬਣ।
ਹਾਂਜੀ।
ਹਾਂਜੀ, ਤੇ ਜਾਂ ਸੂਆ ਹੋਵੇ ਇੱਕ ਅੱਧੇ ਦਿਨ ਦਾ।
ਠੀਕ ਆ।
ਹਾਂ
ਹਾਂਜੀ ਹਾਂਜੀ,
ਤੇ ਇਹਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ, 38,000 ਕਰਦੀ ਹੈ।
ਕਿੰਨਾ? 38,000।
ਹਾਂਜੀ,
ਵਿੱਚ ਮਾਨਤਾ ਨਾ ਹੋਰ ਕਰੀਏ, 38 ਦੀ ਨਹੀਂ ਜਾਣੀ, ਕਿਸੇ ਵੀਰ ਨੇ ਸਾਂਭਣੀ ਵੀ ਆ।
ਚਲੋ ਸਾਂਭੀ ਕਿੰਨਾ 2000 ਤਾਂ ਨਹੀਂ ਖਾਜੇ ਲੱਗੀ ਮਹੀਨੇ ਦਾ।
ਨਹੀਂ ਖਾ ਜਾਣਾ 2000, ਕਿਉਂ ਨਹੀਂ ਖਾ ਜਾਣਾ ਇੰਨੇ।
ਚਲੋ 2000 ਖਾ ਵੀ ਜਾਊਗੀ ਤਾਂ ਵੱਛੀ ਵੇਖੋ ਨਾ ਕਿੰਨੇ ਰੁਪਈਆਂ ਦੀ, 55,000, 55,000 ਦੀ ਵੱਛੀ ਜੇ।
ਵੀਰ ਜੀ ਐ ਨੂੰ ਕਰੋ ਤੁਸੀਂ ਕੈਮਰਾ, ਇਹ 38,000 ਆਖੀ ਜਾਂਦਾ, ਜਿਹੜੀ ਦੇਣੀ ਹੈ ਛੋਟ ਛਾਪਾ ਹੀ ਇਹ ਚੋਂ ਨਾ 33,000 ਦੀ ਦੇਣੀ ਹੈ, 33,000 ਦੀ ਦੇਣੀ ਆ, ਠੀਕ ਆ ਨਹੀਂ ਗੱਲ?
ਹਾਂਜੀ। ਅੱਛਾ, 33,000 ਦੀ। ਠੀਕ ਆ। ਠੀਕ ਆ।
ਆਪਾਂ ਵੀ ਅਨੰਦਪੁਰ ਸਾਹਿਬ ਜਾਣਾ, ਆਪਾਂ ਵੀ ਆਖਿਆ ਵੀ ਚਲੋ ਵੇਚੀ ਆ ਜ਼ਰੂਰ, ਕੱਚੀ ਸਾਂਭਦੇ ਫਿਰਦਾ ਅਗਲਾ ਭੈਣ ਭਰਾ ਸਾਂਭ ਲੂਗਾ,
ਠੀਕ ਆ। ਆਹ ਮੇਲਾ ਵੇਖਣ ਜਾਣਾ ਤੁਸੀਂ ਵੀ ਬਾਅਦ
ਹਾਂਜੀ
ਠੀਕ ਹੈ ਨਹੀਂ
ਚ।
ਹਾਂਜੀ
ਗੱਲ?
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਭਰਾ ਕੋਈ ਵੀਰ ਜੀ ਸਾਂਭ ਲੂਗਾ
ਆਪਾਂ ਹੀ ਮੋਟਰਸਾਈਕਲਾਂ
ਇਹ ਆ ਇਹ ਯਾਤਰਾ ਦੇ ਕਾਫੀ ਸ਼ੌਕੀਨ ਜਾਪਦੇ ਪਿੱਛੇ ਜੇ।
ਦੇ ਤੇਲ ਤੂਲ ਬਦਲੇ ਆ। ਹਾਂਜੀ ਹਾਂਜੀ, ਉਹ ਚਲੋ ਇੰਝ ਹੀ ਆ, ਮਹਾਰਾਜ ਲਈ ਜਾਂਦਾ, ਜਿੰਨਾ ਚਿਰ ਬੰਦੇ ਦੇ ਹੱਡ ਪੈਰ ਚੱਲਦੇ ਜਾਣਾ ਚਾਹੀਦਾ ਯਾਤਰਾ ਦੇ, ਇਹ ਥੋੜਾ ਵੀ ਇੱਥੇ ਹੀ ਝੂਠ ਮਾਰੀ ਜਾਣਾ ਦੱਸਦੇ ਨਹੀਂ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਠੀਕ ਆ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਪਾਉਣੀਆਂ ਵੀਰ ਜੀ ਪੰਜ ਹੀ ਆਪਾਂ, ਇੱਕ ਚਲ ਗਈ ਸ਼ਹਿਰ ਹੁਣ, ਇੱਕ ਉਹ ਦੂਜਾ ਉਧਰ ਬੰਨਤੀ ਆ ਗਾਂ ਆਪਾਂ।
ਹਾਂਜੀ ਹਾਂਜੀ।
ਉਹ
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਕਹਿੰਦੇ
ਵੀ ਕੀ ਹੈ ਵੀਰ ਜੀ। ਹਾਂਜੀ,
ਠੀਕ ਠੀਕ ਹੈ।
ਘੜੀ ਨੂੰ ਖੜਦੇ ਆ ਪੈਸੇ ਦੇ ਕੇ।
ਪੰਜ ਪਾਉਣੀਆਂ ਫਿਰਦਾ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਵੀਰ ਜੀ ਮੁੱਲ ਆਪਾਂ ਬਿਲਕੁਲ ਜਾਇਜ਼ ਕੀਤੇ ਜੇ। ਹਾਂਜੀ।
ਠੀਕ ਹੈ ਜੀ।